ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਪੁਲਿਸ ਅਤੇ ਆਰਮਡ ਫੋਰਸਿਸ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਹਨ। ਧੂਰੀ ਵਿਖੇ ਵੀ ਪੁਲਿਸ ਅਤੇ ਆਰਮਡ ਫੋਰਸਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਜੋ ਕਿ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਗਿਆ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਫਲੈਗ ਮਾਰਚ ਦਾ ਮੁੱਖ ਉਦੇਸ਼ ਸ਼ਰਾਰਤੀ ਅਨਸਰਾਂ ਨੂੰ ਸੰਦੇਸ਼ ਦੇਣਾ ਹੈ ਅਤੇ ਨਾਲ ਹੀ ਲੋਕਾਂ ਨੂੰ ਇਹ ਸੁਨੇਹਾ ਦੇਣਾ ਹੈ ਕਿ ਪੰਜਾਬ ਵਿੱਚ ਫੇਅਰ ਇਲੈਕਸ਼ਨ ਹੋਣ ਜਾ ਰਹੇ ਹਨ ਅਤੇ ਹਰ ਇੱਕ ਨਾਗਰਿਕ ਆਪਣੇ ਵੋਟ ਦਾ ਇਸਤੇਮਾਲ ਬਿਨਾਂ ਕਿਸੇ ਡਰ ਭੈ ਤੋਂ ਕਰ ਸਕਦਾ ਹੈ। ਇਸ ਦੇ ਨਾਲ ਹੀ ਸਮਾਜ ਵਿਰੋਧੀ ਅਨਸਰਾਂ ਨੂੰ ਵੀ ਤਾੜਨਾ ਦੇਣ ਦੇ ਲਈ ਇਹ ਫਲੈਗ ਮਾਰਚ ਕੱਢੇ ਜਾ ਰਹੇ ਹਨ, ਤਾਂ ਜੋ ਕਿ ਉਹ ਆਪਣੀਆਂ ਸਮਾਜ ਵਿਰੋਧੀ ਗਤੀਵਿਧੀਆਂ ਬੰਦ ਕਰ ਦੇਣ।
ਜਿਵੇਂ ਕਿ ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜੇ ਚੋਣਾਂ ਨੇ, ਉਹਨਾਂ ਦੀ ਤਰੀਕ ਨੇੜੇ ਆ ਰਹੀ ਹੈ, ਤਾਂ ਉਹਨੂੰ ਮੁੱਖ ਰੱਖਦੇ ਹੋਏ ਤੇ ਲੋਕਾਂ ਦੇ ਵਿੱਚ ਇੱਕ free and fair election conduct ਕਰਾਉਣ ਲਈ ਤੇ ਲੋਕਾਂ ਦੇ ਵਿੱਚ ਇੱਕ ਸੇਫਟੀ ਦੀ ਸੈਂਸ ਆਫ ਸੇਫਟੀ ਸਿਕਿਉਰਿਟੀ ਉਹਨੂੰ ਮੇਨਟੇਨ ਕਰਨ ਕਰਨ ਲਈ ਇਹ ਫਲੈਗ ਮਾਰਚ ਜਿਹੜੀ ਹੈ ਧੂਰੀ ਸ਼ਹਿਰ ਦੇ ਵਿੱਚ ਧੂਰੀ ਦੇ ਇਲਾਕਾ ਨਿਵਾਸੀਆਂ ਦੇ ਵਿਚਾਲੇ ਕੱਢੀ ਜਾ ਰਹੀ ਹੈ।
ਲੋਕਾਂ ਨੂੰ ਇਹਦੇ ਬਾਰੇ ਕੀ ਸੰਦੇਸ਼ ਦਿਓਗੇ? ਇਲੈਕਸ਼ਨ ਆ ਰਹੀ ਹੈ ਅੱਗੇ।
ਦੇਖੋ, ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਬਿਲਕੁਲ ਵਧੀਆ ਤਰੀਕੇ ਨਾਲ ਪੀਸਫੁਲੀ ਇਲੈਕਸ਼ਨਾਂ ਨੂੰ ਕੰਡਕਟ ਕਰਾਉਣ ਦੇ ਵਿੱਚ ਪੁਲਿਸ ਦਾ, ਆਪਣਾ ਫੋਰਸਿਸ ਦਾ ਸਹਿਯੋਗ ਕਰੋ, ਤਾਂ ਕਿ ਆਪਾਂ ਇੱਕ ਵਧੀਆ ਤਰੀਕੇ ਨਾਲ ਚੋਣਾਂ ਨੂੰ ਕਰਵਾ ਸਕੀਏ। ਤੇ ਮਾੜੇ ਅਨਸਰਾਂ ਨੂੰ ਇਹ ਸੰਦੇਸ਼ ਹੈ ਕਿ ਜੇ ਤੁਸੀਂ ਇੱਥੇ ਨੇੜੇ ਤੇੜੇ ਕਿਤੇ ਵੀ ਫਿਰਦੇ ਹੋ ਤਾਂ ਇਹ ਇਲਾਕਾ ਛੱਡ ਕੇ ਜਾਓ, ਨਹੀਂ ਤੁਹਾਡੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਸੁਰੱਖਿਆ ਦੇ ਹੋਰ ਕੀ ਪ੍ਰਬੰਧ ਕੀਤੇ ਗਏ ਨੇ ਜੀ?
ਦੇਖੋ, ਬਾਹਰੋਂ ਵੀ ਫੋਰਸਿਸ ਆਈਆਂ ਹੋਈਆਂ ਨੇ ਸਾਡੇ ਕੋਲ ਤੇ ਟਾਈਮ ਟੂ ਟਾਈਮ ਸਾਡੀ ਇੰਟੈਲੀਜੈਂਸ ਤੇ ਸਪੈਸ਼ਲ ਬ੍ਰਾਂਚ ਵਗੈਰਾ ਤੇ ਸਾਡੇ ਥਾਣੇ ਦੀ ਫੋਰਸਿਸ ਵੀ ਉਹ ਇਲਾਕੇ 'ਚ ਘੁੰਮ ਰਹੀ ਹੈ, ਤੇ ਇਨ ਕੇਸ ਕੋਈ ਸਾਨੂੰ ਕੋਈ ਵੀ ਇਹੋ ਜਿਹੀ ਮਾੜੀ ਐਕਟੀਵਿਟੀ ਬਾਰੇ ਪਤਾ ਲੱਗਦਾ ਤਾਂ ਅਸੀਂ ਉਸ ਹਿਸਾਬ ਨਾਲ ਜਿਹੜੀ ਕਾਰਵਾਈ ਆ ਉਹ ਅਮਲ 'ਚ ਲਿਆਉਂਦੇ ਹਾਂ।
ਕਿਹੜੀਆਂ ਕਿਹੜੀਆਂ ਫੋਰਸਸ ਅੱਜ ਨਾਲ ਲਾ ਕੇ ਚੱਲੇ ਹੋ?
ਸਾਡੇ ਕੋਲ ਇਸ ਟਾਈਮ ਏ ਆਰ ਪੀ ਜਿਹੜੀ ਸਾਡੀ ਆਪਦੀ ਉਹ ਹੈ ਤੇ I T B P ਜਿਹੜੀ ਉਹਨਾਂ ਦੀ ਦੋ ਪਲੇਟੂਨ ਸਾਡੇ ਨਾਲ ਹੈ, ਪਲੱਸ ਸਾਡੀ ਜਿਹੜੀ ਆਪਣੀ ਥਾਣੇ ਦੀ ਫੋਰਸ ਹੈ ਉਹ।